100 1% ਆਈ ਯਾਰ ਮੈਂ ਤਾਂ ਸ਼ੁਰੂ ਤੋਂ ਕਹਿ ਰਿਹਾ ਜਿ ਕਿ ਜਿਹੜੇ ਆਫੀਸਰ ਨੇ ਜਿਹੜੇ ਵਿੱਚ ਪੋਲਿਊਸ਼ਨ ਬੋਰਡ ਵਾਲੇ ਸੀਨਰੇਜ ਬੋਰਡ ਵਾਲੇ ਇਹ ਬਲੈਕ ਸ਼ੀਪਸ ਵਿੱਚ ਰਲ ਕੇ ਅੱਜ ਤੀਜੀ ਵਾਰ ਤੇ ਕੋ ਮੈਨ ਨਾਲ ਸਾਰੇ ਇੰਡਸਟਰੀ ਲੈ ਕੇ ਆਨ ਆਲ ਦਖਾਣ ਲਵਾਸੇ ਟਾਈ ਇੰਡਸਟਰੀ ਨਾਲ ਖੜੀ ਹੈ ਮੇਰੇ ਕੋਲ ਆਈ ਸੀਗਾ ਸਾਰੇ ਸਰਕਾਰ ਜੋ ਠੀਕ ਹੈ ਇਹਨਾਂ ਦਾ ਆਪਣਾ ਏਟੀਪੀ ਲੱਗਿਆ ਉਹ ਤੋਂ ਟ੍ਰੀਟ ਹੋ ਕੇ ਪਾਣੀ ਤੁਸੀਂ ਦੇ ਰੁਕੀ ਆ ਰਿਹਾ ਹੈਗਾ ਮਤਲਬ ਉਸ ਤੋਂ ਪਹਿਲਾਂ ਜੀਵੀਆਰ ਤੇ ਜਾ ਕੇ ਉਸੇ ਤੁਸੀਂ ਦੇਖਿਆ ਹੀ ਹੈਗਾ ਮਤਲਬ ਵੀ ਹਰ ਪਾਸੇ ਇਹਨਾਂ ਨੇ ਏਡਾ ਗਾ ਪਾਇਆ ਪਿਆ ਵੀ ਬਤਰ ਵੀ ਨਾਲ ਠੇਕਾਈ ਲੈ ਬੇਸੀ ਪੰਜਾਬ ਮਾਰਦਾ ਪੰਜਾਬ ਨੂੰ ਅਸੀਂ ਕੈਂਸਰ ਦਾ ਪੰਜਾਬ ਬਣਾਉਣਾ ਹੈ ਜੀ ਹੈ ਕਿਤੇ ਸਾਡੇ ਉਹ ਪੁਰਾਣੇ ਸੁਖੜੇ ਰੰਗਲੇ ਪੰਜਾਬ ਵਾਲੇ ਤੇ ਮਿਲਖਾ ਸਿੰਘ ਵਾਲੇ ਤੇ ਦਾਰਾ ਸਿੰਘ ਵਾਲੇ ਇਹ ਇਹ ਤਾਂ ਬਹੁਤ ਖਤਰਨਾਕ ਚੀਜ਼ਾਂ ਨੇ ਇਸ ਕਰਕੇ ਇਹਦੇ ਉੱਤੇ ਬੜੀ ਸੰਜੀਦਗੀ ਨਾਲ ਸਾਨੂੰ ਸਾਰਿਆਂ ਨੂੰ ਇਹਦੇ ਉੱਤੇ ਕੰਮ ਕਰਨਾ ਪਏਗਾ ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਾਂ ਇਕੱਠੇ ਹੋ ਕੇ ਆਪਾਂ ਇਹ ਕੁੱਟੇ ਵਾਲੇ ਨੂੰ ਸਾਫ਼ ਕਰਨਾ ਜ਼ਰੂਰਤ ਆਈ ਦੀ ਤੇ ਉਹਦੇ ਤਹਿਤ ਅਸੀਂ ਜਿੱਥੇ ਤੱਕ ਸਾਨੂੰ ਜਾਣਾ ਪਏਗਾ ਕਰਾਂਗੇ ਐਸਕੇ ਦੀ ਦੇਸ਼ ਤੱਕ ਕਿੱਥੇ ਜਾ ਰਹੇ ਦੇਖੋ ਇਹੀ ਤਾਂ ਗੱਲ ਹੈ ਨਾ ਸਲੱਜ ਜਿਹੜੀ ਆ ਤੁਹਾਨੂੰ ਮੈਂ ਗਲਾਸ ਦਿੱਤਾ ਪਾਣੀ ਦਾ ਸਲੱਜ ਤੁਹਾਡੇ ਸਾਹਮਣੇ ਵਿੱਚ ਆਈ ਆ ਹੈ ਸੈਂਪਲ ਕਿੱਥੇ ਗਿਆ ਨਹੀਂ ਯਾਰ ਦੁਬਾਰਾ ਪਾਣੀ ਦਾ ਪਾਓ ਅੱਛਾ ਗੋਕੀ ਸਾਹਿਬ ਗੱਲ ਕਰੀਏ ਪਹਿਲਾਂ ਵੀ ਤੁਹਾਡੇ ਕੋਲ ਰਿਪੋਰਟ ਵੀ ਤਿਆਰ ਕਰਕੇ ਭੇਜੀ ਸੀ ਪਰ ਸਰ ਕਿਹੜੇ-ਕਿਹੜੇ ਅਫਸਰ ਉੱਤੇ ਕਾਰਵਾਈ ਹੋਈ ਤੇ ਜੇ ਨਹੀਂ ਹੋਈ ਤਾਂ ਕੀ ਕਾਰਨ ਕੀ ਰਿਹਾ ਜੀ ਉਹਦਾ ਦੇਖੋ ਜੀ ਜਿਹੜੇ ਮੇਨ ਇਸ ਵੇਲੇ ਦੇ ਜਿਹੜੇ ਜਿਨ੍ਹਾਂ ਨੇ ਡੀਪੀਆ ਤਿਆਰ ਕਰਾਈ ਆ ਬੁੱਢੇ ਰਾਲੇ ਦੇ 650 ਕਰੋੜ ਦੀ ਉਸ ਵੇਲੇ ਦੇ ਜਿਹੜੇ ਅਫਸਰ ਸੀਗੇ ਉਹ ਪਲੱਸ ਜਿਹੜੇ ਇੱਥੋਂ ਦੇ ਚੀਫ ਇੰਜੀਨੀਅਰ ਐਸ ਸੀ ਬਿਲਸ਼ਨ ਬੋਰਡ ਦੇ ਤੇ ਪਲੱਸ ਆਪਣੇ ਸੀਵਰੇਜ ਬੋਰਡ ਦੇ ਜਿਨ੍ਹਾਂ ਦੇ ਕਰਕੇ ਸਾਰਾ ਐਕਸਿਟ ਐਕਟੀਵਿਟੀ ਏਜੰਸੀ ਦਾ ਇਹੀ ਹੈਗਾ ਆਪਣੇ ਸੀਵਰੇਜ ਬੋਰਡ ਹੀ ਹੈਗਾ ਤੇ ਮਤਲਬ ਵੀ ਤੁਸੀਂ 588 ਕਰੋੜ ਰੁਪਇਆ ਠੇਕੇਦਾਰ ਨੂੰ ਦੇ ਕੇ ਖੇਡਾਂੀ ਕਰਦੇ ਹੋ 34 ਕਰੋੜ ਤੁਸੀਂ ਏ ਐਮ ਸੀ ਦੇ ਤਾਂ ਪਿਛਲੀ ਵਾਰੀ ਮੈਂ ਕਿਹਾ ਸੀ ਅੱਜ ਮੈਂ ਫੇਰ ਕੋਈ ਗੱਲ ਨੂੰ ਰਿਪੀਟ ਕਰਨ ਲੱਗਿਆ ਹੋਇਆ ਤੇ ਤੁਸੀਂ ਪੰਜਾਬ ਦੇ ਲੋਕਾਂ ਦਾ ਪੈਸਾ ਹੱਥ ਲਾਲਦਾ ਤੁਸੀਂ ਇਹਨਾਂ ਠੇਕੇਦਾਰਾਂ ਨੂੰ ਦੇ ਕੇ ਜਿਨ੍ਹਾਂ ਨੇ ਜੇ ਬਿਲਕੁਲ ਠੇਕਾ ਲਿਆ ਹੈ ਪੰਜਾਬ ਨੂੰ ਕੈਸਲ ਦਾ ਦਰਿਆ ਬਣਾਉਣਾ ਦੇ ਉਹਦੇ ਤੇ ਬੜੀ ਇਹ ਸ਼ਰਮਨਾਕ ਗੱਲ ਆ ਸਾਡੇ ਵਾਸਤੇ ਸ਼ਰਮ ਦਾ ਕਾਰਨ ਹੈ ਜੀ ਸਰ ਕਿੰਨੀ ਕੋ ਉਮੀਦ ਹੈ ਕਿ ਉਹ ਤੱਕ ਜਿਹੜਾ ਬੁੱਢਾ ਦਰਿਆ ਵੱਜੂਗਾ ਬੁੱਢਾ ਨਾਲ ਦੇਖੋ ਜੀ ਲੜਾਈ ਲੜਦੇ ਪਏ ਆ ਵੱਡੀ ਲੜਾਈ ਆ ਇਹਦੇ ਵਿੱਚ ਅਸੀਂ ਕੋਈ ਵੀ ਕੰਪਰ ਨਹੀਂ ਹੈਗਾ ਕੋਈ ਰਾਜਨੀਤੀ ਨਹੀਂ ਹੈਗੀ ਇਹਦੇ ਵਿੱਚ ਸਿਰਫ ਤੇ ਸਿਰਫ ਇੱਕ ਸਮਾਜਿਕ ਤੌਰ ਤੇ ਇਨਸਾਨੀਅਤ ਤੌਰ ਤੇ ਅਸੀਂ ਇਹ ਬੀੜਾ ਚੁੱਕਿਆ ਵਾਇਗਰੂ ਸੱਚੇ ਪਾਤਸ਼ਾਹ ਸਾਨੂੰ ਤਾਕਤ ਬਖਸ਼ੇ ਬਲ ਬਖਸ਼ੇ ਔਰ ਅਸੀਂ ਇਹਨੂੰ ਆ ਦੇਖੋ ਆ ਆ ਆ ਗਿਆ ਆ ਦੇਖੋ ਆ ਸਲਜ ਥੱਲੇ ਆ ਗਈ ਆ ਕੈਮਰੇ ਇਸ ਸਲਜ ਕਿੱਥੇ ਆ ਹਾਂ ਜੀ ਫੋਟੋ ਲੇ ਕਮ ਦੀ ਹੈ ਨਾ ਤੁਹਾਡੇ ਸਾਹਮਣੇ ਤੁਹਾਡੇ ਲਾਈਵ ਕੈਮਰੇ ਚੋਂ ਸੈਂਪਲ ਭਰਿਆ ਹੈ ਸਲਾਜ ਵਿੱਚ ਹੈ ਤੇ ਕੀ ਟ੍ਰੀਟ ਹੋ ਰਿਹਾ ਇੱਥੇ ਐਸਟੀਪੀ ਤੇ ਇਹਦੀ ਸਾਰੀ ਇਨਕੁਆਰੀ ਹੋਣੀ ਚਾਹੀਦੀ ਹੈ ਔਰ ਅੰਦਰ ਮਾਰਤਾ ਹੋਈ ਬੇਫੀ ਲਾਈਆ ਸਾਡੇ ਜਿਹੜੀ ਲੋਕਲ ਗਵਰਨਮੈਂਟ ਸਾਡੀ ਕਮੇਟੀ ਹੈਗੀ ਜਿਸ ਦਾ ਦਾਸ ਚੇਅਰਮੈਨ ਹੈ ਕਲਸ ਬੁੱਡੇ ਨਾਲ ਇਹ ਪਿਛਲੇ ਰੋਜ਼ ਮੀਟਿੰਗ ਵੀ ਅਸੀਂ ਇਹ ਸਵਾਰਛ ਕਰਕੇ ਆਏ ਵੀ ਇਹਦੀ ਪੈਰਲਲ ਇਨਪਾਰੀਆਂ ਹੋਣੀਆਂ ਚਾਹੀਦੀਆਂ। ਗੋਗੀ ਸਾਹਿਬ ਗੱਲ ਕਰੀ ਲੁਧਿਆਣੇ ਦੀ ਸਿਆਸਤ ਬੁੱਡੇ ਦਰਿਆ ਤੋਂ ਸ਼ੁਰੂ ਹੋ ਗਿਆ ਬੁੱਡੇ ਦਰਿਆ ਤੋਂ ਖਤਮ ਹੋ ਜਾਂਦੀ ਪਰ ਕਈ ਸਰਕਾਰਾਂ ਨੇ ਨਹੀਂ ਕੀਤੀ। ਦੇਖੋ ਦੇਖੋ ਮੈਂ ਕੋਈ ਸਿਆਸਤ ਨਹੀਂ ਲੋਕ ਰਹਿੰਦੇ ਨੇ ਬਿਮਾਰੀਆਂ ਨੇ ਕਿਰੇ ਹੋਏ। ਬਿਲਕੁਲ ਮੈਂ ਇਸ ਤੇ ਕੋਈ ਸਿਆਸਤ ਨਹੀਂ ਨਾਮ ਹੈ ਤੇ ਕੋਈ ਰਾਜਨੀਤੀ ਕਰਦਾ ਪਹਿਲੀ ਗੱਲ ਮੈਂ ਕੋਸ਼ਿਸ਼ ਕਰ ਰਿਹਾ। ਜੀ ਮੈਂ ਲੜਾਈ ਲੜਦਾ ਪਿਆ। ਠੀਕ ਹੈ। ਔਰ ਮੈਨੂੰ ਇਸ ਜੀ ਦਾ ਹੋਏਗਾ ਵੀਰ ਜੇ ਸਾਡੇ ਸ਼ਹਿਰ ਦਾ ਬੁੱਢਾ ਦਰਿਆ ਜੋ ਪੁਰਾਣਾ ਦਰਿਆ ਸੀਗਾ ਜਿੱਥੇ ਬੱਚੀਆਂ ਤ ਵਧੀਆ ਇੰਜੋਏ ਕਰਦੇ ਸੀ ਇਹਨੂੰ ਅਸੀਂ ਉਹ ਚੀਜ਼ ਲੋਕਾਂ ਨੂੰ ਦੁਬਾਰਾ ਦੇ ਦਈਏ ਇੱਕ ਮੇਰਾ ਸੁਪਨਾ ਹੈਗਾ ਪ੍ਰਮਾਤਮਾ ਕਰੇ ਸਕਾਰ ਹੋਵੇ ਔਰ ਮੈਂ ਅਸੀਂ ਜੰਗੀ ਪੱਧਰ ਤੇ ਲੱਗੇ ਹੋਏ ਆ ਸਰਕਾਰ ਲੱਗੀ ਹੋਈ ਆ ਤੇ ਜਿਸ ਤਰੀਕੇ ਨਾਲ ਵੀ ਹੋਇਆ ਸੀ ਇਹਨੂੰ ਗੱਲ ਬੰਨ੍ਹ ਲਗਾਉਣ ਦੀ ਗੱਲ ਕਹੀ ਗਈ ਹੈ ਉਹਨੂੰ ਕਿਵੇਂ ਦੇਖਦੇ ਆ ਜੀ ਦੇਖੋ ਬੰਨ੍ਹ ਲਾਉਣ ਨਾਲ ਮਸਲੇ ਹੱਲ ਨਹੀਂ ਹੁੰਦੇ ਹੁਣ ਅਸੀਂ ਕੰਮ ਕਰਦੇ ਪਏ ਆ ਸਾਨੂੰ ਅਸੀਂ ਬਿਮਾਰੀ ਡਿਟੈਕਟ ਕੀਤੀ ਆ ਸਾਨੂੰ ਪਤਾ ਆ ਵੀ ਜੀਵੀਆਰ ਕੰਪਨੀ ਆ ਜਿਹੜੀ ਜਿੱਥੇ ਤੁਹਾਨੂੰ ਮੈਂ ਸਾਰਿਆਂ ਨੂੰ ਲੈ ਕੇ ਗਿਆ ਉੱਥੇ ਬਹੁਤ ਜ਼ਿਆਦਾ ਬੇਨਿਜਮੀਆਂ ਨੇ ਬਹੁਤ ਜ਼ਿਆਦਾ ਲੋਕਾਂ ਦੇ ਨਾਲ ਫਿਲਵਾੜਾ ਉਹ ਚੀਜ਼ ਦਾ ਸਾਰਾ ਦੇਖਿਆ ਜਾਦਾ। ਸਤਿ ਸ਼੍ਰੀ ਅਕਾਲ ਜੀ ਸੈਂਪਲ ਭਰੇ ਗਏ ਅੱਜ ਫਿਰ ਵਿਧਾਇਕ ਪਹੁੰਚੇ ਨੇ ਗੋਗੀ ਜੀ ਇੱਥੇ ਅੱਜ ਦੇਖੋ ਜਿਹੜਾ ਸਾਨੂੰ ਨੋਟਿਸ ਆਇਆ ਹੈ ਪੋਲੂਸ਼ਨ ਬੋਰਡ ਵੱਲੋਂ ਉਹ ਬਿਲਕੁਲ ਧੱਕੇਸ਼ਾਈ ਹੈ ਅਸੀਂ ਐਮਐਲਏ ਸਾਹਿਬ ਕੋਲ ਗਏ ਆ ਅੱਜ ਉਹ ਪਹਿਲੀ ਵਾਰ ਅਸੀਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਪਹਿਲੀ ਵਾਰ ਕਿਸੇ ਰਾਜਨੇਤਾ ਨੇ ਜੇਵੀਆਰ ਦੇ ਪਲਾਂਟ ਦੇ ਵਿੱਚ ਜਾਣ ਦੀ ਹਿੰਮਤ ਕੀਤੀ ਆ ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਆ ਜੇ ਗੱਲ ਕਰੀਏ ਬੁੱਢੇ ਨਾਲੇ ਦੀ ਤਾ ਬੁੱਢੇ ਨਾਲੇ ਦਾ ਦੋਸ਼ੀ ਡਾਈੰਗ ਇੰਡਸਟਰੀ ਨਹੀਂ ਹੈ ਕਿਉਂਕਿ ਡਾਈੰਗ ਇੰਡਸਟਰੀ ਨੇ 250 ਕਰੋੜ ਪਲਾ 250 ਕਰੋੜ ਪੈ ਲਗਾ ਕੇ ਪਲਾਂਟ ਲਗਾਤੇ ਔਰ ਇਹਦੇ ਵਿੱਚ ਜਿੰਨੀ ਵੀ ਲੈਕਟੋਪਲੇਟਿੰਗ ਦੀ ਇੰਡਸਟਰੀ ਹੈਗੀ ਹੈ ਜੋ ਵੀ ਇੰਡਸਟਰੀ ਲੈਕਟੋਪਲੇਟਿੰਗ ਦੀ ਹੈਗੀ ਹੈ ਉਹਨਾਂ ਦਾ 1600 ਯੂਨਿਟ ਕਿਹਾ ਐਮਐਲਏ ਸਰ ਪੁੱਛਿਆ ਸਵਾਲ ਪੁੱਛਿਆ ਉਹਨਾਂ ਨੂੰ ਕਿੰਨੇ ਥੜ ਜੁੰਡਾ ਚ ਪਾਣੀ ਜਾਂਦਾ ਹੈ 1600 ਯੂਨਿਟ ਦਾ 1600 ਯੂਨਿਟ ਦੀ ਕਨਸੈਂਟ 2 ਐਮਐਲਡੀ ਦੇ ਕਰੀਬ ਹੈ ਮੇਰੇ ਕੋਲ ਰਿਕਾਰਡ ਹੈ ਮੈਂ ਜੋੜੀ ਸਟੇਟਮੈਂਟ ਦੇ ਰਿਹਾ ਮੈਂ ਉਹ ਪਰ ਮੈਂ ਰਿਕਾਰਡ ਆਨ ਰਿਕਾਰਡ ਦੇ ਰਿਆਂ ਦੋ ਮਲਟੀ ਦੀ ਕੰਸੈਂਟ ਹੈ ਪੂਰੇ ਪੰਜਾਬ ਚ ਪਾਣੀ ਚੱਕਿਆ ਜਾ ਰਿਹਾ ਹੈ ਕਿਹ ਪੰਜ ਲੱਖ ਲੀਟਰ ਨਾਲ ਕਿਦਾ ਪਾਣੀ ਸਾਫ ਹੋ ਸਕਦਾ ਸਿੱਧੇ ਸਿੱਧੇ ਸਵਾਲ ਹੈ ਜੀ ਗੱਲ ਕਰੀ ਜਿਹੜੇ ਗ੍ਰੋਥ ਦੀ ਧੀਰੇ ਹਰ ਵੱਡੀ ਉਹਨਾਂ ਨੇ ਨਿਸ਼ਾਨਾ ਜਿਹੜੇ ਟੈਂਕਾਂ ਦਾ ਸਭ ਤੋਂ ਵੱਡੀ ਜਿਹੜੀ ਕੰਪਨੀ ਟੈਂਕਾਂ ਉਤੇ ਕਾਰੀ ਹੁੰਦੀ ਹੈ ਦੇਖੋ ਡਾਈਆਂ ਦੀਆਂ ਚਿਮਨੀਆਂ ਲੱਗੀਆਂ ਹੋਈਆਂ ਦਿਖਦੀਆਂ ਲੋਕਾਂ ਨੂੰ ਕਾਲਾ ਪਾਣੀ ਕਾਲਾ ਪਾਣੀ ਕਾਲੀ ਛਾਲ ਤੁਸੀਂ ਵੀ ਪਾਈ ਹੋਈ ਐ ਕੋਕਾ ਕੋਲਾ ਸੀ ਸਾਰੇ ਪੀਂਦੇ ਆ ਰੰਗ ਕੋਈ ਜ਼ਹਿਰ ਨਹੀਂ ਐ ਜਿਹੜਾ ਹੈਵੀ ਮੈਟਲ ਐ ਜਿਹੜਾ ਕੈਂਸਰ ਦਾ ਕਾਰਨ ਐ ਮੇਨ ਉੱਥੋਂ ਇਲੈਕਟ੍ਰੋਪਲੇਟਿੰਗ ਪਲਾਂਟ ਤੋਂ ਆਂਦਾ ਹਾਂ ਕਿੱਥੇ ਜਾ ਕੇ ਆਏ ਆ ਨੰਬਰ 1 ਤਾਂ ਜਿਹੜਾ ਜ਼ਿਆਦਾ ਸਵਾਲ ਕੀਤਾ ਗਿਆ ਕਿ ਜਿਹੜੇ 17 ਸਾਲ ਤੋਂ ਜਾਂ ਇਹ ਅਸੀਂ ਕੰਮ ਨੂੰ ਕਰ ਰਹੇ ਆ ਲਗਾਤਾਰ ਇਹ ਕਿਉਂ ਲਗਾਤਾਰ ਕੀਤਾ ਜਾ ਰਿਹਾ ਇਹ ਪਲਾਂਟ ਜਿਹੜਾ ਸੀ ਜਦੋਂ ਪੀਐਸਆਈਸੀ ਨੇ ਬਣਤਾ ਇਹ ਬਾਇਓਲੋਜੀਕਲ ਟ੍ਰੀਟਮੈਂਟ ਪਲਾਂਟ ਸੀ ਉਸ ਤੋਂ ਬਾਅਦ ਅਸੀਂ ਇਹਨੂੰ ਜ਼ੀਰੋ ਲੇਕਰ ਡਿਸਚਾਰਜ ਕੀਤਾ ਸਾਡੇ ਦਰਸ਼ੀਵਰ ਸੈਕਟਰੀ ਸਾਹਿਬ ਦੇ ਹੁਕਮਾਂ ਦੇ ਅਕੋਰਡਿੰਗਲੀ ਫਿਰ ਇਹ ਪਹਿਲਾਂ 200 KL ਦਾ ਪਲਾਂਟ ਬਣਾਇਆ ਇੰਡਸਟਰੀਆਂ ਵਧੀਆਂ ਉਸ ਤੋਂ ਬਾਅਦ ਸਰਕਾਰ ਨੇ ਕਿਹਾ ਕਿ ਤੁਸੀਂ ਇਹਨੂੰ ਜੋ ਰਿਕਵੈਸਟ ਦਿਓ ਕਿਉਂਕਿ ਸਰਕਾਰ ਇਹਦੇ ਤੇ ਜਿਹੜੀ ਲੈਪਸ ਬਾਡੀ ਬਣੀ ਹੋਈ ਹੈ ਉਹਦੇ ਕੋਲ ਇਨਵੈਸਟਮੈਂਟ ਲਈ ਇੰਨੇ ਪੈਸੇ ਨਹੀਂ ਆ ਕਿ ਪਲਾਂਟ ਦੀ ਕੈਪੈਸਿਟੀ ਵਧਾਈ ਜਾ ਸਕੇ ਅਕੋਰਡਿੰਗਲੀ ਜਿਹੜਾ ਉਹਨਾਂ ਨੇ ਸਾਨੂੰ ਹੀ ਇਹ ਕਿਹਾ ਕਿ ਤੁਸੀਂ ਇਹਦੀ ਪੈਸਟੂ ਲਾਓ ਤੇ ਜਿਹੜਾ ਇਨਵੈਸਟਮੈਂਟ ਹੋਏਗੀ ਉਹ ਜੀਵੀਆ ਕਰੇਗਾ ਉਸ ਇਨਵੈਸਟਮੈਂਟ ਦੇ ਅਗੇਂਸਟ ਸਾਨੂੰ ਟਾਈਮ ਦਿੱਤਾ ਗਿਆ ਪਹਿਲੀ ਵਾਰੀ ਵੀ ਦੂਜੀ ਵਾਰੀ ਵੀ ਤੀਜੀ ਵਾਰੀ ਵੀ ਤੇ ਜਿਹੜਾ ਹੈਗਾ ਇਸ ਕਰਕੇ ਅਸੀਂ ਜਿਹੜਾ ਟਾਈਮ ਹੈ ਉਹ ਇਨਵੈਸਟਮੈਂਟ ਦੇ ਗਏ ਸਾਨੂੰ ਸਰਕਾਰ ਨੇ ਦਿੱਤਾ ਅਸੀਂ ਕੋਈ ਇਹ ਨਹੀਂ ਕਿ ਇੱਕ ਵਾਰੀ ਲੈ ਕੇ ਅਸੀਂ 15 ਸਾਲ ਵਾਸਤੇ ਕੋਈ ਵੀ ਏਜੰਸੀ ਲੱਗਦੀ ਹੈ ਸਰਕਾਰ ਲਾਉਂਦੀ ਹੈ ਤੇ ਅਸੀਂ ਉਹਦੇ ਅਕੋਰਡਿੰਗ ਹੀ ਕੰਮ ਕਰਦੇ ਹਾਂ ਸਰਕਾਰ ਦੀਆਂ ਇੰਸਟਰਕਸ਼ਨ ਦੇ ਮੁਤਾਬਕ ਮਾਨਿਟਰੀ ਕਮੇਟੀ ਆ ਵੀ ਉਹਦੇ ਜਿਹੜੇ ਜੰਮਾ ਦੇ ਯੂਟਿਊਬ ਦੇ ਬਦਲੇ ਬੈਠੇ ਸਾਰਾ ਸਾਰਾ ਮਾਨਿਟਰੀ ਕਮੇਟੀ ਦੇ ਜਿਹੜੇ ਜੀ ਲਾਸਟ ਦੇ ਪਹਿਲਾ ਇਲੈਕਸ਼ਨ ਹੋਏ ਫੇਰ ਇਲੈਕਸ਼ਨ ਹੋਏ ਸੀ ਉਹਦੇ ਆਲਰੇਡੀ ਹੋ ਚੁੱਕੇ ਆ ਉਹ ਜਿਹੜੀ ਬੋਡੀ ਹੈ ਸਾਡੀ ਉਹ 3 ਸਾਲ ਵਾਸਤੇ ਬਣਦੀ ਹੈ ਉਸ ਤੋਂ ਬਾਅਦ ਫਿਰ ਨਵੇਂ ਇਲੈਕਸ਼ਨ ਹੁੰਦੇ ਨੇ ਹਰ ਵਾਰੀ ਨਵੇਂ ਹੁੰਦੇ ਨੇ ਹੁਣ ਇਹ ਜਦੋਂ ਦੀ ਐਕਚੁਅਲੀ ਕੀ ਹੋਇਆ ਕਿ ਜਿਹੜੀ ਡੈਥ ਹੋ ਗਈ ਸੀ ਸਾਡੇ ਸੀਓ ਸਾਹਿਬ ਦੀ ਉਸ ਤੋਂ ਬਾਅਦ ਫਿਰ ਇੱਕ ਕਮੇਟੀ ਹੈ ਜਿਹੜੀ ਸਰਕਾਰ ਦੇ ਕੋਲ ਹੈ ਜਿਹੜੇ ਸਾਡੇ ਡਾਇਰੈਕਟ ਇੰਡਸਟਰੀ ਸਾਹਿਬ ਨੇ ਉਹ ਐਸ ਵੇਲੇ ਸਾਡੇ ਸੀਓ ਨੇ ਤੇ ਬਾਕੀ ਉਹਨਾਂ ਨੇ ਨਾਮਿਨੇਟ ਮੈਂਬਰ ਕੀਤੇ ਹੋਏ ਨੇ ਉਹ ਸਾਰਾ ਦੇਖਦੇ ਕਰ ਰਹੇ ਨੇ ਤੇ ਅਕੋਰਡਿੰਲੀ ਚੱਲ ਰਿਹਾ ਅਜੇ ਉਹਨਾਂ ਨੇ ਇਲੈਕਸ਼ਨ ਦਾ ਬੁਲਾਰਾ ਹੋਣਗੇ ਫਿਰ ਸਾਰੀ ਕਮੇਟੀ ਜੀ ਲਾਈਵ ਹੋ ਜੇਗੀ ਉਹ ਨਵੀਂ ਕਮੇਟੀ ਆਏਗੀ ਉਹਦੇ ਅਕੋਰਡਿੰਲੀ ਜੇ ਸਭ ਹੋ ਸੱਜ ਲੈ ਇੱਕ ਬਿਜਲੀ ਅਸੀਂ ਜਾਂਚ ਦੀ ਮੰਗ ਕੀਤੀ ਹੈ ਹਾਂਜੀ ਬਿਜਲੀ ਅਸੀਂ ਜਾਂਚ ਦੀ ਕੋਈ ਪ੍ਰੋਬਲਮ ਤਾਂ ਉਹਨੂੰ ਦੱਸ ਰਿਹਾ ਜੀ ਜਿਹੜਾ ਹੈ ਸਾਨੂੰ ਕੋਈ ਦਿੱਕਤ ਨਹੀਂ ਅਸੀਂ ਜਿਹੜਾ ਪਾਣੀ ਲੈਣੇ ਆ ਜੀ ਜਿਹੜਾ ਸਾਡਾ ਪਾਣੀ ਸਾਡੇ ਕੋਲ ਆਂਦਾ ਹੈ ਉਹ ਪਾਣੀ ਅਸੀਂ ਲਿਆ ਕੇ ਉਥੋਂ ਮੰਗਤੀ ਕਰਦੇ ਆ ਜੀ ਉਥੋਂ ਜੋ ਚੱਕ ਕੇ ਉਹਨੂੰ ਮਿਲ ਕੇ ਅਸੀਂ ਉਸੇ ਵੇਲੇ ਪੱਤੀ ਘੱਟਦੇ ਆ ਉਹ ਪੱਤੀ ਆਨਲਾਈਨ ਹੁੰਦੀ ਹੈ ਹੋਲਡੀ ਆਨਲਾਈਨ ਪਰਸੀ ਆਪਲੀਕੇਸ਼ਨ ਕੰਟਰੋਲ ਬੋਰਡ ਦੇ ਵਿੱਚ ਹੋਲਡ ਕੋਲ ਵੀ ਜਾਂਦੀ ਹੈ ਉਹ ਦੀ ਜਦੋਂ ਮਰਜ਼ੀ ਗੱਡੀ ਦੀ ਇਨਸਪੈਕਸ਼ਨ ਕਰਦੇ ਨੇ ਰੈਗੂਲਰ ਜਾਂ ਇੰਟਰਮਿਟੈਂਟ ਜਦੋਂ ਕਰਨੀ ਹੁੰਦੀ ਕਰ ਲੈਂਦੇ ਨੇ ਬੇ ਸਾਡੇ ਕੋਲ ਇੱਥੇ ਪਾਣੀ ਆਉਂਦਾ ਅਸੀਂ ਉਹਦੀ ਚੈਕਿੰਗ ਕਰਦੇ ਆਂ ਉਹ ਪਰਚੀਆਂ ਦੇ ਅਕੋਰਡਿੰਗਲੀ ਪਾਣੀ ਜਿਹੜਾ ਸਾਡਾ ਇੱਥੇ ਆ ਜਾਂਦਾ ਟ੍ਰੀਟ ਹੁੰਦਾ ਟ੍ਰੀਟ ਹੋ ਕੇ ਉਹਦਾ ਜ਼ੀਰੋ ਲਿਕਵਿਡ ਡਿਸਚਾਰਜ ਵਾਸਤੇ ਟ੍ਰੀਟ ਹੁੰਦਾ ਅਸੀਂ ਆਰਓ ਚ ਪਾਣੀ ਕੱਢਦੇ ਆਂ ਜਿਹੜਾ ਆਰਓ ਦਾ ਪਾਣੀ ਹੈ ਜਿਹੜਾ ਕਿ ਇਕਵਲੀ ਟੀਨ ਦੇ ਲਾਈਕ ਵਰਗਾ ਪਾਣੀ ਹੁੰਦਾ ਉਹ ਪਾਣੀ ਅਸੀਂ ਆਪਣੀਆਂ ਗੱਡੀਆਂ ਚ ਪਾ ਕੇ ਉਹਨੂੰ ਅਸੀਂ ਜਿਹੜਾ ਇੱਕ ਤਾਂ ਸਮਰਾਲਾ ਚੌਂਕ ਤੋਂ ਲੈ ਕੇ ਸਮਰਾਲਾ ਦਾ ਜਿਹੜਾ ਟੋਲ ਟੈਕਸ ਬੈਰੀਅਰ ਆ ਉੱਥੇ ਤੱਕ ਜੋ ਸੈਂਟਰ ਵਰਜ ਆ ਉੱਥੇ ਅਸੀਂ ਪਾਣੀ ਜਿਹੜਾ ਸਾਰਾ ਦਿੰਨੇ ਆ ਤੁਸੀਂ ਉਹਦੇ ਬੂਟੇ ਵੈਸੇ ਚੰਡੀਗੜ੍ਹ ਜਾਓ ਜਿਹੜਾ ਤਸ਼ਰੀਹ ਲੈ ਕੇ ਤੁਹਾਨੂੰ ਪਤਾ ਲੱਗੇਗਾ ਕਿ ਚੰਡੀਗੜ੍ਹ ਦੇ ਜਿੱਥੇ ਤੱਕ ਅਸੀਂ ਸਾਡਾ ਟੋਲ ਟੈਕਸ ਬੈਰੀਅਰ ਆ ਉੱਥੇ ਤੱਕ ਬੂਟਿਆਂ ਦੀ ਕੰਡੀਸ਼ਨ ਤੇ ਉਹ ਤੋਂ ਪਰੇ ਬੂਟਿਆਂ ਦੀ ਕੰਡੀਸ਼ਨ ਤੁਹਾਨੂੰ ਆਪੇ ਫਰਕ ਨਜ਼ਰ ਆਏਗੀ ਤੇ ਅਸੀਂ ਪਾਣੀ ਜਦੋਂ ਜਾਓਗੇ ਤੁਹਾਨੂੰ ਕੋਈ ਨਾ ਕੋਈ ਗੱਡੀ ਸਾਡੀ ਸੱਜੇ ਪਾਸੇ ਕੋਈ ਮਿਲੂਗੀ ਜਿਹੜੀ ਕਿ ਪਾਣੀ ਪਾਉਂਦੀ ਹੋਊਗੀ ਠੀਕ ਹੈ ਦੋਸਤ ਇਸੇ ਬਾਕੀ ਵੀ ਵਰਦਮਾ ਨੂੰ ਦਿੰਨੇ ਆ ਹੋਰ ਕੰਸਟ੍ਰਕਸ਼ਨ ਵਾਸਤੇ ਵੀ ਦਿੰਨੇ ਆ ਪਾਣੀ ਜਿਹੜੀ ਉਸ ਤੋਂ ਬਾਅਦ ਇਹਨਾਂ ਨੇ ਗੱਲ ਕੀਤੀ ਹੈ ਕਿ ਜਿਹੜਾ ਸਾਡਾ ਹੈਗਾ ਪਾਣੀ ਅਸੀਂ ਸੀਵਰਟ ਪਾਣੀ ਜਾਂ ਇੰਡਸਟਰੀਆਂ ਦੇ ਇਹਨਾਂ ਨੇ ਗੱਲ ਕੀਤੀ ਹੈ ਸਾਡੇ ਪਲਾਂਟ ਦੇ ਅੰਦਰ ਕੋਈ ਸਾਡਾ ਮਿਊਨਿਸਪਲ ਕਾਰਪੋਰੇਸ਼ਨ ਨਾਲ ਸੀਵਰ ਦਾ ਕਨੈਕਸ਼ਨ ਨਹੀਂ ਹੈ ਤੇ ਅਸੀਂ ਸਾਰਾ ਪਾਣੀ ਟੀਟ ਕਰਕੇ ਬਾਹਰ ਦਿੰਨੇ ਆ ਜਿਹੜਾ ਆ ਗਿਆ ਬਾਕੀ ਇਹਨਾਂ ਨੇ ਕਿਹਾ ਇੰਡਸਟਰੀਆਂ ਪਾਣੀ ਦਿੰਦੀਆਂ ਨੇ ਜਾਂ ਉਹਨਾਂ ਕੋਲ ਡਬਲ ਕਨੈਕਸ਼ਨ ਹੈ ਉਹ ਡਬਲ ਕਨੈਕਸ਼ਨ ਜਿਹੜਾ ਜੀ ਇੰਡਸਟਰੀਆਂ ਕੋਲ ਸੀਵਰ ਦਾ ਹਰੇਕ ਕੋਲ ਆਪਣਾ ਕਨੈਕਸ਼ਨ ਹੈ ਐਜ਼ ਅ ਇੰਡਸਟਰੀ ਨਾਟ ਐਜ਼ ਅਸੀਂ ਕੋਈ ਨਾ ਕਨੈਕਸ਼ਨ ਦਵਾਇਆ ਕਿਸੇ ਨੂੰ ਨਾ ਦਿੰਦੇ ਨਾ ਦੇਣ ਤੇ ਲਾਇਕ ਹੈ ਉਹ ਉਹਨਾਂ ਨੇ ਆਪਣਾ ਕਨੈਕਸ਼ਨ ਲਿਆ ਆਪਣਾ ਪਾਣੀ ਟੀਟ ਕਰਕੇ ਡੋਮੈਸਟਿਕ ਕੋਲ ਚ ਪਾਉਂਦੇ ਨੇ ਜੇ ਉਹ ਪਾਉਂਦੇ ਨੇ ਜਾਂ ਨਹੀਂ ਪਾਉਂਦੇ ਨੇ ਉਹਨਾਂ ਦੀ ਮਰਜ਼ੀ ਹੈ ਸਾਨੂੰ ਜਿੰਨਾ ਪਾਣੀ ਦਿੰਦੇ ਨੇ ਅਸੀਂ ਉਹਨਾਂ ਦੇ ਟੀਟ ਕਰਨ ਦੇ ਹੱਕਦਾਰ ਹੈ ਜਿਹੜਾ ਪਾਣੀ ਸਾਨੂੰ ਇੰਡਸਟਰੀਆਂ ਨਹੀਂ ਦਿੰਦੀਆਂ ਉਹਦੇ ਅਸੀਂ ਕਿਸੇ ਤਰ੍ਹਾਂ ਜ਼ਿੰਮੇਵਾਰ ਨਹੀਂ ਆਂ ਉਹ ਅਸੀਂ ਆਪਣੇ ਐਗਰੀਮੈਂਟਲ 'ਚ ਲਿਖਿਆ ਹੁੰਦਾ ਕਿ ਜੋ ਸਾਨੂੰ ਪਾਣੀ ਦਿਓਗੇ ਅਸੀਂ ਉਹੀ ਟ੍ਰੀਟ ਕਰਨਾ ਹੈ ਜਿਹੜਾ ਨਹੀਂ ਦਿਓਗੇ ਤੁਸੀਂ ਜ਼ਿੰਮੇਵਾਰ ਹੋ ਪੋਲੀਸ਼ਨ ਕੰਟਰੋਲ ਬੋਰਡ ਤੁਹਾਡੇ ਤੇ ਐਕਸ਼ਨ ਲਵੇ ਜਾਣ ਆ ਅਸੀਂ ਟੋਟਲ ਟ੍ਰੀਟ ਕਰਾਂਗੇ ਥੈਂਕ ਯੂ ਥੈਂਕ ਯੂ ਸੋ ਨਾਈਟ